ਕੀ ਮੰਗ ਲੈ ਕੇ ਪਹੁੰਚੇ ਹੋ?
ਅਸੀਂ ਮੰਗ ਲੈ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣਾ ਬਾਰੇ ਦਾਸ ਮੇਜਰ ਸਿੰਘ, ਪ੍ਰਧਾਨ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ, ਸਰਪ੍ਰਸਤ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ। ਸਾਡਾ ਅੱਜ ਦਾ ਇੱਥੇ ਆਉਣ ਦਾ ਮਨੋਰਥ ਆ, ਆਏ ਤਾਂ ਅਸੀਂ ਪਹਿਲਾਂ ਵੀ ਸੀ, ਪਰ ਕਿਸੇ ਕਾਰਨਾਂ ਕਰਕੇ ਸਕੱਤਰੇਤ ਬੰਦ ਹੋਣ ਕਰਕੇ ਅਸੀਂ ਨਹੀਂ ਉੱਦਣ ਮੁਲਾਕਾਤ ਹੋ ਪਾਈ ਸਾਡੀ। ਅਸੀਂ ਆਏ ਇੱਕ ਤਾਂ ਗੈਰ ਸਿਧਾਂਤਕ ਜਿਹੜੀ ਤਿੰਨ ਮੈਂਬਰੀ ਕਮੇਟੀ ਆ, ਜਿਹਦੀ ਜਾਂਚ ਪੜਤਾਲ ਬਿਠਾਈ ਗਈ ਸੀ ਪਿਛਲੇ ਦਿਨੀਂ, ਉਹਨੂੰ ਤਲਬ ਕਰਨ ਬਾਰੇ, ਕਿਉਂਕਿ ਅਸੀਂ ਆਲ ਫੈਡਰੇਸ਼ਨ ਤੇ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਨੇ ਇਹ ਕਮੇਟੀ ਜਦੋਂ ਬਣਾਈ ਗਈ ਸੀ, ਉਦੋਂ ਹੀ ਇਹਨੂੰ ਰੱਦ ਕਰ ਦਿੱਤਾ ਗਿਆ ਸੀ। ਦੂਸਰਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਵੀ ਇਹ ਕਮੇਟੀ ਨੂੰ ਰੱਦ ਕਰਦਿਆਂ ਕਿਹਾ ਗਿਆ ਸੀ ਕਿ ਇਹ ਕਮੇਟੀ ਅਣਅਧਿਕਾਰਤ ਆ, ਕਿਉਂਕਿ ਇਹਦੇ ਅਧਿਕਾਰ ਖੇਤਰ ਥੱਲੇ ਨਹੀਂ ਆਉਂਦਾ ਸਿੰਘ ਸਾਹਿਬ ਦੀ ਪੜਤਾਲ। ਸਿੰਘ ਸਾਹਿਬ ਦੀ ਜਾਂਚ ਪੜਤਾਲ ਕਿਸੇ ਵੀ ਤਰ੍ਹਾਂ ਦੀ ਆ, ਉਹ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਕਰ ਸਕਦੇ ਆ। ਲੇਕਿਨ ਇਹਨਾਂ ਨੇ, ਬਾਦਲ ਦਲੀਆਂ ਨੇ ਆਪਣੇ ਤੌਰ ਤੇ, ਕਿਉਂਕਿ 2 ਅਪ੍ਰੈਲ ਨੂੰ ਆਪਾਂ ਨੂੰ ਪਤਾ ਸਾਰਿਆਂ ਨੂੰ ਜਿਹੜਾ ਇੱਕ ਇਤਿਹਾਸਕ ਫੈਸਲਾ ਲਿਆ ਗਿਆ, ਉਹਦੇ ਪਿੱਛੋਂ ਇਹ ਕਰਨਾ ਕਿ ਇਹ ਲੋਕ ਜਿਹੜੇ ਹਰ ਸਮੇਂ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਰਹਿਣ ਵਾਲੇ, ਹੁਕਮ ਚਲਾਉਣ ਵਾਲੇ ਸੀ, ਉਹਨਾਂ ਵਾਸਤੇ ਹੁਕਮ ਮੰਨਣਾ ਬੜਾ ਔਖਾ ਹੋ ਗਿਆ। ਉਹਦੀ ਈਰਖਾ ਵਾਸਤੇ ਇਹਨਾਂ ਨੇ ਫਿਰ ਸਿੰਘ ਸਾਹਿਬਾਂ ਨੂੰ ਸਬਕ ਸਿਖਾਉਣ ਵਾਸਤੇ ਇੱਕ ਜਾਂਚ ਕਮੇਟੀ ਬਣਾਤੀ। ਜਿਹੜਾ 18-20 ਸਾਲ ਪੁਰਾਣਾ ਝੂਠਾ ਕੇਸ ਆ, ਉਹਦੇ ਵਿੱਚ ਸਿੰਘ ਸਾਹਿਬ ਦੀ ਕਿਰਦਾਰ ਕੁਸ਼ੀ ਕੀਤੀ ਗਈ। ਉਹਦੇ ਵਾਸਤੇ ਅਸੀਂ ਅੱਜ ਇੱਥੇ ਫੈਡਰੇਸ਼ਨ ਵੱਲੋਂ ਸਿੰਘ ਸਾਹਿਬ ਕੋਲੇ, ਪੰਜ ਸਿੰਘ ਸਾਹਿਬਾਨ ਕੋਲੇ ਬੇਨਤੀ ਕਰਦੇ ਹਾਂ ਅਸੀਂ ਕਿ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਦੂਲੀ ਕੀਤੀ ਆ, ਤਿੰਨ ਮੈਂਬਰੀ ਕਮੇਟੀ ਜਿਹਦੇ ਵਿੱਚ ਰਘੂਵੀਰ ਸਿੰਘ ਵਿਰਕ, ਇਹਨਾਂ ਦਾ ਜਿਹੜਾ ਖਾਸ ਚਹੇਤਾ, ਸ਼ੇਰ ਸਿੰਘ ਮੰਡ, ਉਹ ਵੀ ਪਿਆਰਾ ਦੁਲਾਰਾ ਇਹਨਾਂ ਦਾ, ਦਲਜੀਤ ਸਿੰਘ ਭਿੰਡਰ ਰੋਪੜ ਤੋਂ ਜਿਹੜੇ ਅਨੰਦਪੁਰ ਸਾਹਿਬ ਤੋਂ ਮੈਂਬਰ ਆ, ਉਹ ਆਪਣੇ ਮੈਂਬਰਾਂ ਰਾਹੀਂ ਇੱਕ ਕਮੇਟੀ ਬਣਾ ਕੇ ਝੂਠੀ ਜਾਂਚ ਪੜਤਾਲ ਕੀਤੀ, ਕਿਉਂਕਿ ਇਹਨਾਂ ਲੋਕਾਂ ਦਾ ਕੱਦ ਤਾਂ ਸ੍ਰੀ ਅਕਾਲ ਤਖਤ ਜਾਂ ਤਖਤ ਸਾਹਿਬਾਨ ਦੇ ਜਥੇਦਾਰ ਦੇ ਬਰਾਬਰ ਕਿਸੇ ਵੀ ਢੰਗ ਨਾਲ ਨਹੀਂ। ਇਹਨਾਂ ਕੋਲ ਕੀ ਰਾਈਟ ਆ ਵੀ ਸਾਡੇ ਪੰਥ ਦੇ ਜਿਹੜੇ ਜਥੇਦਾਰ ਆ, ਕੌਮ ਦੇ ਆਗੂ ਨੇ, ਜਿਹੜੇ ਸਮੁੱਚੀ ਕੌਮ ਦੀ ਅਗਵਾਈ ਕਰਦੇ ਆ, ਉਹਨਾਂ ਦੀ ਜਿਹੜੀ ਆ ਜਾਂਚ ਪੜਤਾਲ ਕਰਨ ਦਾ ਇਹਨਾਂ ਕੋਲ ਕੋਈ ਅਧਿਕਾਰ ਨਹੀਂਗਾ। ਇਸ ਕਰਕੇ ਅਸੀਂ ਸਿੰਘ ਸਾਹਿਬ ਨੂੰ ਪੁਰਜ਼ੋਰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ ਔਰ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਵਿਅਕਤੀ ਆ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਦੂਲੀ, ਹੁਕਮਾਂ ਦੇ ਵਿਰੁੱਧ ਉਹ ਨਾ ਜਾ ਸਕੇ। ਦੂਜੀ ਬੇਨਤੀ ਸਾਡੀ ਇਹ ਆ ਬਈ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦਾ ਜਾਂ ਖਾਲਸਾਈ ਰਵਾਇਤਾਂ ਦਾ ਘਾਣ ਕਰਦੇ ਕੀਤਾ, ਪਿਛਲੇ ਸਮੇਂ ਹੁਕਮਨਾਮਿਆਂ ਦਾ ਵਿਰੋਧ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਪੰਥ ਦੇ ਵਿੱਚੋਂ ਖਾਰਜ ਕੀਤਾ ਜਾਵੇ।
ਸੋ ਇਹ ਸਾਡੀਆਂ ਬੇਨਤੀਆਂ ਨੇ। ਅਸੀਂ ਇਹ ਅਪੀਲ ਵੀ ਕਰਾਂਗੇ ਸਿੰਘ ਸਾਹਿਬ ਨੂੰ ਕਿ ਅੱਜ ਲੋੜ ਆ ਇੱਥੇ ਇੱਕ ਵੱਡੀ ਪੰਥਕ ਇਕੱਤਰਤਾ ਬੁਲਾਈ ਜਾਵੇ, ਜਿਹਦੇ ਵਿੱਚ ਜਿਹੜੀਆਂ ਜਿੰਨੀਆਂ ਸਿੱਖ ਕੌਮ ਦੀ, ਪੰਥ ਦੀ ਚੜ੍ਹਦੀ ਕਲਾ ਚਾਹੁੰਦੀਆਂ ਨੇ, ਲੋਚਦੀਆਂ ਨੇ, ਉਹਨਾਂ ਨੂੰ ਇਕੱਤਰ ਕਰਕੇ ਇੱਕ ਨਵੀਂ ਦਿਸ਼ਾ ਉਲੀਕਣ ਵਾਸਤੇ ਆਪਾਂ ਵਿਸ਼ੇਸ਼ ਪ੍ਰਬੰਧ ਕੀਤੇ ਜਾਣ ਔਰ ਇਕੱਠ ਇੱਕ ਵੱਡਾ ਬੁਲਾਇਆ ਜਾਵੇ ਸ੍ਰੀ ਅਕਾਲ ਤਖਤ ਸਾਹਿਬ।
ਧਾਮੀ ਸਾਹਿਬ ਦੇ ਅਸਤੀਫੇ ਬਾਰੇ ਕੀ ਕਹੋਗੇ? ਅੱਜ ਉਹਨਾਂ ਦਾ ਅਸਤੀਫਾ।
ਉਹ ਤਾਂ 7 ਮੈਂਬਰੀ ਕਮੇਟੀ ਦੀ ਰੂਹ ਕੱਢੀ ਆ, ਉਹ ਤਾਂ ਪਹਿਲਾਂ ਹੀ ਇਹ ਉਹਦਾ ਵਿਰੋਧ ਕਰ ਰਹੇ, ਉਸੇ ਵਾਸਤੇ ਤਾਂ ਅਸੀਂ ਆਏ ਆ। ਜਿਹੜੀ 7 ਮੈਂਬਰੀ ਕਮੇਟੀ ਆ ਉਹ ਧਾਮੀ ਸਾਹਿਬ ਦੀ ਅਗਵਾਈ ਥੱਲੇ ਆ। ਅਗਰ ਧਾਮੀ ਸਾਹਿਬ ਛੱਡ ਜਾਣਗੇ, ਇੱਕ ਅੱਧਾ ਮੈਂਬਰ ਹੋਰ ਛੱਡ ਜੂ, ਉਹ ਮੁੱਦਾ ਹੀ ਖਤਮ ਹੋ ਗਿਆ 7 ਮੈਂਬਰੀ ਕਮੇਟੀ ਵਾਲਾ।
ਉਹਨਾਂ ਨੇ ਕਾਰਨ ਇਹ ਕਿਹਾ ਕਿ ਜਦੋਂ ਜਥੇਦਾਰ ਸ਼੍ਰੀ ਗਿਆਨੀ ਰਘਬੀਰ ਸਿੰਘ ਦਾ ਬਿਆਨ ਆਉਂਦਾ, ਉਸ ਤੋਂ ਬਾਅਦ, ਉਹਨਾਂ ਤੋਂ ਬਿਆਨ ਤੋਂ ਬਾਅਦ ਹੀ ਮੈਂ ਅਸਤੀਫਾ।
ਹਾਂਜੀ, ਇਹ ਸਾਰਾ ਹੀ ਜਿੰਨਾ ਵੀ ਪਿੱਛੇ ਵਾਪਰਿਆ ਘਟਨਾਕ੍ਰਮ ਇਹ ਦੁਖਦਾਈ ਆ, ਕਿਉਂਕਿ ਅਸੀਂ ਇੱਕ ਪਾਸੇ ਦਾ ਨਾਅਰਾ ਦਿੰਦੇ ਹਾਂ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਦੋਂ ਇਹ ਬਾਦਲ ਦਲੀਏ ਕਦੋਂ ਵਰਤਦੇ ਆ? ਜਦੋਂ ਇਹਨਾਂ ਨੂੰ ਮਤਲਬ ਹੁੰਦਾ ਆਪਦੀਆਂ ਵੋਟਾਂ ਤੱਕ। ਜਦੋਂ ਜਦੋਂ ਵੀ ਅਕਾਲ ਤਖਤ ਸਾਹਿਬ ਤੇ ਬਾਦਲ ਦਲੀਆਂ ਨੂੰ ਤਲਬ ਕੀਤਾ ਗਿਆ, ਉਹ ਚਾਹੇ ਉਹ ਸਾਬਕਾ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ, ਉਦੋਂ ਪ੍ਰੋਫੈਸਰ ਮਨਜੀਤ ਸਿੰਘ ਦੇ ਸਮੇਂ ਤੋਂ ਲੈ ਲਓ, ਉਹ ਵਿਚਾਰਾ ਪਿੱਛੋਂ ਦੀ ਨਿਕਲਿਆ, ਪਿਛਲੇ ਦਰਵਾਜ਼ੇ ਥਾਣੀ ਨਿਕਲਿਆ ਸੀ, ਉਦੋਂ ਵੀ ਹਮਲਾਵਰ ਬਣ ਕੇ ਆਏ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ। ਜਥੇਦਾਰ ਰਣਜੀਤ ਸਿੰਘ ਦਾ ਸਮਾਂ, ਵੇਦਾਂਤੀ ਸਾਹਿਬ ਆ, ਗਿਆਨੀ ਪੂਰਨ ਸਿੰਘ ਆ, ਕਿੰਨੀਆਂ ਮਿਸਾਲਾਂ ਦੇ ਦਈਏ ਤੁਹਾਨੂੰ। ਬਾਦਲ ਦਲੀਆਂ ਲਈ ਅਕਾਲ ਤਖਤ ਮਹਾਨ ਨਹੀਂ, ਇਹਨਾਂ ਲਈ ਸਿਰਫ ਚੰਡੀਗੜ੍ਹ ਦੀ ਕੁਰਸੀ ਮਹਾਨ ਆ ਜਾਂ ਇਲੈਕਸ਼ਨ ਕਮਿਸ਼ਨ ਮਹਾਨ ਆ। ਅਸੀਂ ਲੋਕ ਅੱਜ ਇਹ ਸਮਝ ਬੈਠੇ ਆ ਕਿ ਇਹ ਜਮਾਤ ਜਿਹੜੀ ਉਹ ਸਿਰਫ ਇੱਕ ਬਾਦਲ ਪਰਿਵਾਰ ਕਰਕੇ ਹੀ ਆ, ਜਮਾਤ ਕਰਕੇ ਬਾਦਲ ਪਰਿਵਾਰ ਸੀਗਾ। ਜਮਾਤਾਂ ਹਮੇਸ਼ਾ ਜਿੰਦਾ ਰਹਿੰਦੀਆਂ, ਵਿਅਕਤੀ ਨਹੀਂ ਹਮੇਸ਼ਾ ਜਿੰਦਾ ਰਹਿ ਸਕਦੇ।